ਹਾਂ ਜੀ ਰਿਸਪੌਂਸਿਬਲ ਤੋਂ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਇੱਥੇ ਆਏ ਆ ਇੱਕ ਅਪਡੇਟ ਵਾਸਤੇ ਜੋ 21 ਜੁਲਾਈ 25 ਨੂੰ ਐਫਆਰ ਹੋਇਆ ਸੀ ਜੰਡਿਆਲਾ ਥਾਣੇ 'ਚ ਐਫਆਰ ਨੰਬਰ 163 ਹੋਇਆ ਸੀ ਜਿੱਤੇ ਐਡਵੋਕੇਟ ਲਖਵਿੰਦਰ ਸਿੰਘ ਉਹਨਾਂ ਦੇ ਉੱਤੇ ਫਾਗੋਲੀ ਚਲਾਇਆ ਸੀ ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅ ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਖਪ੍ਰੀਤ ਸਿੰਘ ਜੋ ਅੰਮ੍ਰਿਤਸਰ 시ਟੀ ਦਾ ਰਹਿਣ ਵਾਲਾ ਹੈ ਉਹਨੂੰ ਅਰੈਸਟ ਕੀਤਾ ਹੈ ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ ਵੀ ਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸ ਐਚ ਓ ਜੰਡੇਲਾ ਦਾ ਟੀਮ ਤੇ ਨਾਲ ਆਪਣਾ ਸੀਆਈਆਈ ਟੀਮ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਡੀ ਐਂਡ ਡੀਐਸਪੀ ਜੰਡੇਲਾ ਇਨਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਨਾਂ ਨੇ ਦੋ ਹੋਰ ਦੋਸ਼ੀਨਾਂ ਨੂੰ ਅਰਸ਼ ਕੀਤਾ ਹੈ ਫ੍ਰਮ ਹਰਦਵਾਰ ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਗਏ ਸੀ ਹਰਦਵਾਰ ਗਏ ਸੀ ਤੇ ਆਪਣੀ ਟੀਮ ਹਟ ਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਵਿੰਦਰ ਸਿੰਘ ਨੂੰ ਅਰਸ਼ ਕਰਕੇ ਆਏ ਹੈ ਜਿਹੜਾ ਮਨ ਮਨਪ੍ਰੀਤ ਸਿੰਘ ਹੈ ਉਹ ਅੰਬਰਸਰ ਦਾ ਰਹਿਣ ਵਾਲਾ ਤੇ ਮਨਮਿੰਦਰ ਸਿੰਘ ਗੋਵਿੰਦਵਾਲ ਸਾਹਿਬ ਰਹਿਣ ਵਾਲੇ ਜੋ ਹੁਣ ਰੰਗ ਦਾ ਅੰਬਰਸਰ ਚ ਇਹਨਾਂ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ ਪੰਜ ਅਲੱਗ-ਅਲੱਗ ਰਿਕਵਰੀ ਹੋਏ ਦੋ ਪੱਧਤੀ ਬੋਰ ਦੀ ਪਿਸਤਲ ਹੋਏ ਹਨ ਇੱਕ 9mm ਪਿਸਤਲ ਔਰ ਇੱਕ ਪੀ ਬੋਰ ਦੀ ਪਿਸਤਲ ਹੋਏ ਨਾਲ ਇੱਕ 24 ਰਾਉਂਡ ਵੀ ਬਰਾਮਦਗੀ ਹੋਈ ਹੈ ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਜੀ ਮਨਪ੍ਰੀਤ 6 ਪਰਚੇ 302 323 307 ਇਹ ਹਮਸਾਖ ਦੇ ਪਰਚੇ ਹਨ ਤੇ ਮਨਮਿੰਦਰ ਤੇ ਉੱਤੇ ਤਿੰਨ ਪਰਚੇ ਪਹਿਲੇ ਐਨਡੀਪੀਐਸ ਦੀ ਤੇ ਲਵਪ੍ਰੀਤ ਦੇ ਪਹਿਲੇ ਕੋਈ ਪਰਚਾ ਹੈ ਨਹੀਂ ਇਹਨਾਂ ਨੇ ਇਹ ਸਾਰੇ ਕੀਤੇ ਇੱਕ ਹੋਰ ਨਦਰ ਸਾਥੀ ਹੈ ਜੋ ਅਭੀ ਤੱਕ ਕਹਿੰਦੇ ਤੇ ਅਭੀ ਤੇ ਬਾਕੀ ਰੋਸ਼ੀਆਂ ਵਾਸਤੇ ਦਹੰਟ ਜ਼ੋਨ ਅਮਰਸਰ ਪੁਲੀਸ ਜ਼ੋਨ ਇਟ ਤੇ ਲਵਪ੍ਰੀਤ ਨੂੰ ਕੱਲੋ ਰਸਟ ਕਰ ਲਿਆ ਗਿਆ ਸੀ ਤੇ ਉਹ ਤੋਂ ਗੋਲੀ ਚਲਾਉਣ ਦੇ ਕਾਰਨ ਹੀ ਹੋ ਗਿਆ ਸੀ ਜੀ ਉਹ ਲਵਪ੍ਰੀਤ ਤੇ ਮਨਪ੍ਰੀਤ ਤੇ ਮਨਮਿੰਦਰ ਨੇ ਗੋਲੀ ਚਲਾਇਆ ਸੀ ਅਭੀ ਤੱਕ ਕਹਿੰਦੇ ਅਸੀਂ ਹੁਣ ਅਭੀ ਦੇ ਪਿੱਛੇ ਪਏ ਆ ਮਤਲਬ ਵੀ ਆ ਰਾਈਂਗ ਟੂ ਅਰੈਸਟ ਇਮ ਐਸੂਨ ਐਸ ਅਬੀ ਦਾ ਅਰੈਸਟ ਹੋ ਜਾਏਗਾ ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ ਤੁਹਾਨੂੰ ਤੁਹਾਡੇ ਕੋਲ ਤੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰਿਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਟ੍ਰਿਬਿਊਟ ਹੈਗਾ ਸੀ ਫੈਮਿਲੀ ਫੂਡ ਫੋਨ ਵੀ ਫੈਮਿਲੀ ਡਿਸਪਿਊਟ ਹੀ ਹੈ ਜੀ ਉਹ ਪਹਿਲੇ ਮਤਲਬ ਤੈਨੂੰ ਕੈਚ ਕਰ ਰਹੇ ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਦ ਅਬੀ ਨੂੰ ਪਾੜਾ ਗਏਗੇ ਰਾਮਜੀ ਵਿੱਚ ਪਹਿਲੇ ਬੈਪਰ ਦੀ ਬਰਾਬਰ ਉਹ ਇੱਕ ਤਾਂ ਕੁਝ ਹੋਰ ਵੀ ਥੋੜੀਂ ਦਾ ਜਿਹੜਾ ਉਹ ਨਾਲ ਰਾਉਂਡਸ ਵੀ ਹੈ ਜੀ ਨਾਲ ਰਾਉਂਡਸ ਹੀ ਰਾਉਂਡਸ ਵੀ ਹੈ 24 ਰਾਉਂਡ ਜੀ ਜੋ ਕਿੰਨੇ ਦਾ ਕੇਸ ਹੈਗਾ ਸਾਡੇ ਕੋਲ ਜੀ ਜੀ ਮਨਪ੍ਰੀਤ ਦੇ ਉੱਤੇ 6 ਕੇਸਸ ਹੈ ਮਨਮਿੰਦਰ ਦੇ ਉੱਤੇ 3 ਕੇਸਸ ਹੈ ਲੋਕਪ੍ਰੀਤ ਦੇ ਉੱਤੇ ਕੋਈ ਕੇਸ ਹੈ ਪਹਿਲੇ ਕੇਸ ਸਾਰੇ ਲੋਕਲ ਹੀ ਸਰ ਪੰਜਾਬ ਚ ਜ਼ਿਲ੍ਹੇ ਚ ਕੇਸ ਹੈ ਸਾਰੇ ਲੋਕਲ ਹੀ ਹੈ ਜੀ ਸਾਰੇ ਮਨਪ੍ਰੀਤ ਤੇ ਲੋਕਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਹੈ ਤੇ ਮਨਮਿੰਦਰ ਹੈ ਗੋਇੰਦਵਾਲ ਸਰ ਦੇ ਸਰ ਤਿੰਨ ਜਣਿਆਂ ਨੇ ਰਲ ਕੇ ਗੋਲੀ ਵਾਂਗ ਚਲਾਈ ਸੀ ਗੱਡੀ ਦੇ ਉੱਤੇ ਹਾਂਜੀ ਹਾਂਜੀ ਇਹ ਰੇਕੀ ਕੀਤੀ ਕੀ ਸੀ ਪਹਿਲਾਂ ਉਹ ਕਲੀਅਰ ਹੋ ਜਾਏਗਾ ਜੀ ਹੁਣੇ ਖੜੇ ਆ ਮਤਲਬ ਪੁੱਛ ਕੇ ਇਸ ਤੋਂ ਬਾਅਦ ਪਤਾ ਕਾਰਨ ਕੀ ਸੀ ਮਤਲਬ ਇਹਦਾ ਗੋਲੀ ਖਾਣ ਕਾਰਨ ਦਾ ਪਰਸਨਲ ਅੰਜੂਮਨ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ ਪਰਸਨਲ ਅੰਜੂਮਨ ਜੀ ਆਇਆ ਸਰ ਨੇ ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਇਹਨੂੰ ਫੜਾਂਗੇ ਤੱਪਦਾ ਚਲਦਾ ਇਹਨੀਆਂ ਕੁ ਮਰਦੇ ਮਾਲਕ ਕਿਨੀਆਂ ਕੁ ਮਰਦੇ ਜਿਹੜੇ ਦੋਸ਼ੀ ਸਾਰੇ ਸਾਰੇ 21 22 23 ਉਮਰ ਦੇ ਅਲੱਗ-ਬਲ ਇਹ ਸਰ ਜਿੰਨੇ ਵੈਪਨ ਸਾਰੇ ਇਹਨਾਂ ਨੂੰ ਕੋਈ ਬਰਾਮਦ ਹੋ ਪਤਾ ਲੱਗਿਆ ਕਿ ਹਥਿਆਰ ਇਹ ਇਹ ਬਾਰਡਰ ਪਰ ਤੋਂ ਆਏ ਜੀ ਸਾਰੇ ਡਰੋਨ ਡਰੋਨ ਰਹਿਏ ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤਾ ਹੈ ਅਭੀ ਨੇ ਇਹਨਾਂ ਨੂੰ ਫੜਾਇਆ ਹੈ ਫਿਰ ਵੈਪਨਸ ਵਰਦਾਤ ਉਸਤ ਸਾਰੇ ਪਾਕਿਸਤਾਨੀ ਕਿੱਥੇ ਬਾਰਡਰ ਪਰ ਤੋਂ ਹੀ ਜਦ ਅਬ ਵਾਪਸ ਜਦ ਅਪਾ ਅਭੀ ਨੂੰ ਪੜਾਂਗੇ ਤਾਂ ਪਤਾ ਚੱਲ ਜਾਏਗਾ ਕਿ ਕਦੋਂ ਆਇਆ ਸੀ ਕਿੰਨਾ ਨੇ ਦਿੱਤਾ ਸੀ ਕਿਦੇ ਵਾਸਤੇ ਆਇਆ ਸੀ ਸਰ ਅਭੀ ਦਾ ਲਖਵਿੰਦਰ ਸਿੰਘ ਦੇ ਨਾਲ ਕੋਈ ਰਿਲੇਸ਼ਨ ਹੈ ਉਹਨੇ ਉਹ ਸਮਝਦੇ ਤੇ ਹੌਲਾ ਤੇ ਪਰਵਾਹ ਉਹ ਕਲੈਰਟੀ ਤਾਂ ਆਏਗਾ ਜਦ ਅਭੀ ਆਏਗਾ ਜੀ ਇਨਵੈਸਟੀਗੇਸ਼ਨ ਇਸ ਔਨ ਪੜਾਂਗੇ ਤਾਂ ਵਾਪਸ ਐਲਕੋਲ ਪਰ ਆਸਪੈਕਟ ਅਭੀ ਅਦੇ ਕੋ ਬੋੜਾ ਹੈ ਹਾਂਜੀ ਅੱਛਾ ਜਿਵੇਂ ਇੰਨੇ ਹਥਿਆਰ ਸਰ ਫੜੇ ਆ ਜੇ ਆਪਾਂ ਅਭੀ ਨੂੰ ਕਾਬੂ ਕਰਦੇ ਆ ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ ਉਹ ਵੀ ਆਪਾਂ ਨੂੰ ਪਰਦਾਫਾਸ਼ ਹੋ ਸਕਦਾ ਹੈ ਬਿਲਕੁਲ ਬਿਲਕੁਲ ਸਹੀ ਜੀ ਇਨਵੈਸਟੀਗੇਸ਼ਨ ਇਜ਼ ਔਨ ਅਭੀ ਨੂੰ ਫੜਾਂਗੇ ਨਾਲ ਜਿਹੜੇ ਬੰਦੇ ਉਹਨੂੰ ਵੀ ਫੜਾਂਗੇ ਕਲੈਰਿਟੀ ਹੋਰ ਆ ਜਾਏਗਾ ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ ਕੋਈ ਹੋਰ ਕੋਈ ਗੱਲ ਹੈ ਇਸ ਦੌਰਾਨੇ ਤਫਤੀਸ਼ ਦੇ ਸਾਹਮਣੇ ਆਈ ਹੋਈ ਸਰ ਹੁਣ ਤਾਂ ਕਿੰਨਾ ਹੈ ਜੀ ਕਿਸੇ ਡਰੱਗ ਪੈਡਲਰ ਦੇ ਨਾਲ ਜਿਹੜੇ ਹੋਣ ਨਹੀਂ ਜੀ ਹੁਣ ਤਾਂ ਠੀਕ ਠੀਕ